ਅੱਜ 24 ਅਗਸਤ ਨੂੰ ਪਟਿਆਲਾ ਜ਼ਿਲ੍ਹੇ ਦੇ ਵਿੱਚ ਕੋਵਿਡ ਦੀ ਕੀ ਸਥਿਤੀ ਹੈ, ਉਹਦੇ ਬਾਰੇ ਜਾਣਕਾਰੀ ਦੇ ਰਹੇ ਨੇ ਸਿਵਲ ਸਰਜਨ ਪਟਿਆਲਾ ਡਾਕਟਰ ਹਰੀਸ਼ ਮਲਹੋਤਰਾ ਜੀ।
ਅੱਜ ਸਾਡੇ ਕੋਲ 1900 ਦੇ ਕਰੀਬ ਰਿਪੋਰਟਸ ਮਿਲੀਆਂ, ਜਿਨ੍ਹਾਂ ਤੋਂ 152 ਪੋਜ਼ਿਟਿਵ ਆਈਆਂ ਤੇ ਇਸ ਤਰ੍ਹਾਂ ਟੋਟਲ ਪੋਜ਼ਿਟਿਵ ਕੇਸਾਂ ਦੀ ਗਿਣਤੀ ਜ਼ਿਲ੍ਹੇ 'ਚ 5053 ਹੋ ਗਈ ਹੈ। ਔਰ ਮਿਸ਼ਨ ਫਤਿਹ ਤਹਿਤ ਵੀ ਸਾਨੂੰ ਕਾਫੀ ਕਾਮਯਾਬੀ ਮਿਲੀ ਹੈ, ਜਿਸ 'ਚ 294 ਹੋਰ ਮਰੀਜ਼ ਠੀਕ ਹੋ ਕੇ ਡਿਸਚਾਰਜ ਕਰ ਦਿੱਤੇ ਗਏ ਨੇ ਤੇ ਠੀਕ ਹੋਣ ਵਾਲੇ ਕੇਸਾਂ ਦੀ ਗਿਣਤੀ ਹੁਣ 3559 ਹੋ ਗਈ ਹੈ। ਅਨਫੋਰਚੂਨੇਟਲੀ 125 ਡੈਥਸ ਵੀ ਹੋਈਆਂ ਤੇ ਟੋਟਲ ਸਾਡੇ ਐਕਟਿਵ ਕੇਸ ਇਸ ਵਕਤ 1369 ਨੇ। 152 ਕੇਸਾਂ ਚੋਂ ਜਿਹੜੇ ਮਿਲੇ ਨੇ, ਪਟਿਆਲਾ ਸ਼ਹਿਰ ਚੋਂ 85 ਮਿਲੇ ਨੇ, ਤਿੰਨ ਰਾਜਪੁਰਾ, 18 ਨਾਭਾ, 8 ਸਮਾਣਾ, 4 ਪਾਤੜਾਂ, 4 ਸਨੌਰ ਅਤੇ 30 ਵੱਖ-ਵੱਖ ਪਿੰਡਾਂ ਤੋਂ ਮਿਲੇ ਨੇ। ਤੇ ਇਹਨਾਂ ਟੋਟਲ ਕੇਸਾਂ ਚੋਂ 38 ਕੇਸ ਇਹੋ ਜਿਹੇ ਨੇ ਜਿਹੜੇ ਕਿ ਕੰਟੈਕਟ ਟ੍ਰੇਸਿੰਗ ਦੌਰਾਨ ਮਿਲੇ ਨੇ ਪੋਜ਼ਿਟਿਵ ਕੇਸਾਂ ਦੇ ਸੰਪਰਕ ਚ ਆਉਣ ਤੇ, ਤੇ 114 ਕੰਟੇਨਮੈਂਟ ਜ਼ੋਨਸ ਅਤੇ ਫਲੂ ਕਾਰਨਰਸ ਤੇ ਆਏ ਨੇ ਤੇ ਦੋ ਗਰਭਵਤੀ ਮਾਵਾਂ ਤੇ ਇੱਕ ਸਿਹਤ ਕਰਮੀ ਵੀ ਸ਼ਾਮਲ ਹੈ। ਔਰ as per guidelines home isolation ਜਾਂ ਕੋਵਿਡ ਕੇਅਰ ਜਾਂ ਰਜਿੰਦਰਾ ਹਸਪੀਟਲ ਦੀ ਆਈਸੋਲੇਸ਼ਨ ਫੈਸਿਲਿਟੀ 'ਚ ਸ਼ਿਫਟ ਕਰਾਂਗੇ। ਔਰ ਤਿੰਨ ਅਨਫੋਰਚੂਨੇਟਲੀ ਅੱਜ ਸ਼ਹਿਰ ਤੋਂ ਤਾਲੁਕ ਰੱਖਦੀਆਂ ਡੈਥਸ ਵੀ ਹੋਈਆਂ ਨੇ ਔਰ ਜਿਹਦੇ ਨਾਲ ਕੁੱਲ ਡੈਥਸ ਹੁਣ 125 ਹੋ ਚੁੱਕੀਆਂ ਨੇ। ਔਰ ਇਸ ਤੋਂ ਇਲਾਵਾ ਅੱਜ 2000 ਦੇ ਕਰੀਬ ਅਸੀਂ ਸੈਂਪਲ ਲਏ ਨੇ। ਕੁੱਲ ਸੈਂਪਲ ਸਾਡੇ 74,000 ਦੇ ਕਰੀਬ ਹੋ ਗਏ ਨੇ ਤੇ 3500 ਦੀ ਰਿਪੋਰਟ ਸਾਡੀ ਆਣੀ ਹਲੇ ਬਾਕੀ ਹੈ। 5053 ਐਕਟਿਵ ਕੇਸ ਨੇ। ਮੇਰੀ ਫੇਰ ਜਨਤਾ ਨੂੰ ਇੱਕੋ ਹੀ ਅਪੀਲ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਵੀ ਜਿਵੇਂ ਕਿਹਾ ਹੈ ਕਿ ਗਾਈਡਲਾਈਨਸ ਮੰਨੋ, ਮਾਸਕ ਪਹਿਨੋ, ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰੋ, ਬੇਲੋੜਾ ਘੁੰਮੋ ਫਿਰੋ ਨਾ, hand washing with soap and water ਔਰ ਡੇਂਗੂ ਦੀ ਵੀ ਉਹੀ ਗਾਈਡਲਾਈਨਸ ਫੋਲੋ ਕਰੋ। ਬਾਕੀ ਸਾਡਾ ਸਟਾਫ ਜਿਹੜਾ ਹੈਗਾ, ਬੜੀ ਤਨਮੈਤਾ ਨਾਲ ਤੁਹਾਡੀ ਸੇਵਾ 'ਚ ਲੱਗਿਆ ਹੋਇਆ ਹੈ। ਈਵਨ ਜਿਹੜੇ ਸਾਡੇ ਸਿਹਤ ਕਰਮੀ ਹੈ, ਜਿਹੜੇ ਕਿ ਕੁਆਰੰਟੀਨ ਵੀ ਕੀਤੇ ਗਏ ਆ ਗਾਈਡਲਾਈਨ ਮੁਤਾਬਕ ਪੋਜ਼ਿਟਿਵ ਆਉਣ ਤੇ, ਉਹ ਘਰਾਂ 'ਚੋਂ ਆਪਣੀ ਤਨਮੈਤਾ ਨਾਲ ਕੰਮ ਕਰ ਰਹੇ ਨੇ। ਪਹਿਲੇ ਸਾਡਾ ਐਪੀਡੈਮੀਓਲੋਜਿਸਟ ਡਾਕਟਰ ਯੁਵਰਾਜ ਘਰੋਂ ਕੰਮ ਕਰਦਾ ਰਿਹਾ। ਹੁਣ ਮੇਰੇ ਆਪਣੇ ਸੈਕੰਡ ਇਨ ਕਮਾਂਡ ਰਹੇ ਡੀਐਫਪੀਓ ਡਾਕਟਰ ਕਾਂਸਲ, ਜਿਹੜੇ ਕਿ ਪਿਛਲੇ 5 ਦਿਨ ਤੋਂ ਪੋਜ਼ਿਟਿਵ ਆਏ ਸੀ, ਉਹ ਵੀ ਘਰ ਤੋਂ ਆਪਣਾ ਕੰਮ ਉਸ ਤਰ੍ਹਾਂ ਹੀ ਜਿਹੜੇ ਜਿਹੜੀ ਡਿਊਟੀਆਂ ਉਹਨਾਂ ਨੂੰ ਦਿੱਤੀਆਂ ਹੋਈਆਂ, ਉਹ ਸੰਜੀਦਗੀ ਨਾਲ ਕਰ ਰਹੇ ਨੇ ਔਰ ਸਾਰਾ ਸਟਾਫ ਹਾਈ ਸਪਿਰਿਟਸ 'ਚ ਹੈ। ਸਾਡੇ ਨਾਲ ਕੋਆਪਰੇਟ ਕਰੋ ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਸ ਤੇ ਜਿੱਤ ਪ੍ਰਾਪਤ ਕਰ ਸਕੀਏ।